ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਜਿਹੜੀ ਆਪਾਂ ਗੱਲ ਕਰਨੀ, ਬਹੁਤ ਸੀਰੀਅਸ ਜਿਹੜਾ ਮੁੱਦਾ ਵਾ ਉਸ ਤੇ ਕਰਨੀ ਹੈ, ਕਿਉਂਕਿ ਭਾਰਤ ਪਾਕਿਸਤਾਨ ਦੀ ਜੰਗ ਜਿਹੜੀ ਆ ਲੱਗ ਚੁੱਕੀ ਆ, ਜਿਹਦਾ ਸਾਰਿਆਂ ਨੂੰ ਡਰ ਸੀਗਾ। ਪਰ ਇਹ ਜਿਹੜੀ ਜੰਗ ਵਾ, ਇਹਦੇ ਪਿੱਛੇ ਕੀ ਕਾਰਨ ਦੇ ਨਾਲ ਨਾਲ ਆਪਾਂ ਗੱਲ ਕਰਾਂਗੇ ਕਿ ਪੰਜਾਬ ਅੱਜ ਕਿੱਥੇ ਖੜਾ ਵਾ, ਕੀ ਪੰਜਾਬ ਨੂੰ ਇਸ ਜੰਗ ਦਾ ਹਿੱਸਾ ਬਣਨਾ ਚਾਹੀਦਾ ਵਾ, ਤੇ ਜੇ ਪੰਜਾਬ ਚਾਹੇ ਚੜ੍ਹਦਾ ਵਾ, ਲਹਿੰਦਾ ਵਾ, ਇਹ ਪੰਜਾਬੀਆਂ ਨੂੰ ਜੇ ਇਸ ਜੰਗ 'ਚ ਹਿੱਸਾ ਪਾਉਂਦੇ ਆ ਤਾਂ ਕਿਹਦਾ ਨੁਕਸਾਨ ਆ ਤੇ ਕਿਹਦਾ ਫਾਇਦਾ ਵਾ, ਤੇ ਆਉਣ ਵਾਲਾ ਭਵਿੱਖ ਪੰਜਾਬੀਆਂ ਦਾ ਕਿੱਥੇ ਖੜਾ ਵਾ, ਅੱਜ ਇਸ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ। ਮੈਨੂੰ ਪਤਾ ਤੁਸੀਂ ਬਹੁਤ ਉਡੀਕ ਕਰਦੇ ਹੁੰਦੇ ਆ ਇਮੀਗ੍ਰੇਸ਼ਨ updates ਦੀ, ਪਰ ਅੱਜ ਜਿਹੜਾ ਵਿਸ਼ਾ ਵਾ ਉਹ ਸਾਡੀ ਹੋਂਦ ਦਾ ਵਾ। ਸੋ ਹੋਂਦ ਦੇ ਮੱਦੇਨਜ਼ਰ ਇਹ ਅੱਜ ਆਪਾਂ ਨੂੰ ਗੱਲ ਕਰਨੀ ਜਿਹੜੀ ਆ ਪਹਿਲ ਦੇ ਆਧਾਰ ਤੇ ਜ਼ਰੂਰੀ ਆ। ਸੋ ਜਿਵੇਂ ਕਿ ਮੈਂ ਦੱਸਿਆ, ਭਾਰਤ ਪਾਕਿਸਤਾਨ ਦੀ ਜੰਗ ਲੱਗ ਗਈ ਆ। ਖਬਰਾਂ ਦੋਨੋਂ ਪਾਸੇ ਤੱਤੀਆਂ ਤੱਤੀਆਂ ਜਿਹੜੀਆਂ ਛੱਡ ਰਹੇ ਆ, ਲੋਕਾਂ ਦੇ ਮਨਾਂ ਵਿੱਚ ਜਿਹੜਾ ਦੇਸ਼ ਭਗਤੀ ਦਾ ਦੀਪਾ ਜਗਾ ਸਕਣ। ਪਰ ਗੱਲ ਖੜਦੀ ਆ ਕਿ ਪੰਜਾਬ ਜਿਹੜਾ ਵਾ, ਚਾਹੇ ਪੰਜਾਬ ਦੀ ਚਾਹੇ ਲਹਿੰਦੇ ਦੀ ਚੜ੍ਹਦੇ ਦੀ ਬੋਲੀ ਸਾਂਝੀ, ਅਸੀਂ ਇੱਕੋ ਮਿੱਟੀ ਦੇ ਜਾਏ, ਸਾਡਾ ਸੱਭਿਆਚਾਰ ਇੱਕੋ ਹੀ, ਸਾਡਾ ਖਾਣ ਪੀਣ ਇੱਕੋ ਹੀ, ਸਾਡੀ ਮਾਂ ਬੋਲੀ ਇੱਕੋ ਹੀ। ਸਾਡੀ ਇੱਧਰ ਮਾਂ ਬੋਲੀ ਨੂੰ ਸੱਟ ਲੱਗ ਰਹੀ ਹੈ ਤਾਂ ਉੱਧਰ ਵੀ ਸੱਟ ਲੱਗ ਰਹੀ ਹੈ। ਸਾਨੂੰ ਇੱਧਰ ਹਕੂਮਤਾਂ ਦਬਾ ਰਹੀਆਂ ਤਾਂ ਲਹਿੰਦੇ ਵਾਲਿਆਂ ਨੂੰ ਵੀ ਦਬਾ ਰਹੀਆਂ। ਸੋ ਇਹ ਕਿਸੇ ਤੋਂ ਲੁਕਿਆ ਨਹੀਂ, ਚਾਹੇ ਫੇਕ ਐਨਕਾਊਂਟਰ ਇੱਧਰ ਹੁੰਦੇ ਮਾਵਾਂ ਦੇ ਪੁੱਤ, ਜਿਹੜੇ ਕੋਈ ਬਾਹਰੋਂ ਆਇਆ ਕੈਨੇਡਾ ਦੀ ਗੈਂਗਸਟਰ ਦੇ ਨਾਂ ਤੇ ਮਾਵਾਂ ਦੇ ਪੁੱਤ ਮਰਾ ਤੇ, ਕੋਈ ਨਸ਼ਿਆਂ ਤੇ ਮਰਾਤਾ। ਇੱਦਾਂ ਹੀ ਲਹਿੰਦੇ ਚ ਵਾ ਨਸ਼ਿਆਂ ਦੇ ਨਰਕ ਚ ਮਾਵਾਂ ਦੇ ਪਤਾ ਨਹੀਂ ਕਿੰਨੇ ਕੁ ਪੁੱਤ ਜਿਹੜੇ ਆ ਜਾਂਦੇ ਲੱਗੇ ਜਵਾਨੀ 'ਚ। ਹੁਣ ਦੇਖੋ, ਜਿਹੜੀ ਜੰਗ ਲੱਗਦੀ ਆ, ਚਾਹੇ ਤੁਸੀਂ ਪੈਂਹਠ ਦੀ ਕਰ ਲਓ, ਇਕਹੱਤਰ ਦੀ ਕਰ ਲਓ, ਨੜਿਨਵੇਂ ਦੀ ਕਰ ਲਓ, ਕਿਸੇ ਵੀ ਜੰਗ ਵਿੱਚ ਜਾਂ ਹੁਣ ਜੰਗ ਲੱਗੀ ਆ, ਉਹ ਕਰ ਕਰਾ ਕੇ ਪੰਜਾਬੀਆਂ ਨੂੰ ਹੀ ਅੱਗੇ ਕੀਤਾ ਜਾਂਦਾ। ਕਹਿ ਜੇ ਗੱਲ ਕਰੀਏ ਕਿ ਜਿਹੜੀ ਪਹਿਲੀ ਗੋਲੀ ਵੱਜਦੀ ਹੈ ਉਹ ਪੰਜਾਬੀਆਂ ਦੇ ਮੱਥੇ ਜਿਹੜੀ ਆ ਵੱਜਦੀ ਹੈ। ਪਰ ਸਵਾਲ ਇੱਥੇ ਇਹ ਵੀ ਖੜਦਾ ਵਾ ਕਿ ਹਰ ਵਾਰ ਕਿਸੇ ਦੋਵਾਂ ਰਾਜਧਾਨੀਆਂ ਦੀ ਜਾਂ ਸਿਆਸੀ ਜਿਹੜੀ ਆ ਲੜਾਈ 'ਚ ਪੰਜਾਬ ਦੀਆਂ ਮਾਵਾਂ ਦੇ ਜਾਂ ਪੰਜਾਬ ਦੇ ਜਿਹੜੇ ਜਾਏ ਆ ਉਹ ਮੂਹਰੇ ਕਿਉਂ ਗੋਲੀ ਖਾਣ? ਤੇ ਜੇ ਅਸੀਂ ਪਹਿਲਾਂ ਜਿਹੜੀਆਂ ਗੋਲੀਆਂ ਖਾਧੀਆਂ ਤਾਂ ਸਾਨੂੰ ਉਹਦਾ ਕੀ ਸਿਲਾ ਮਿਲਿਆ, ਉਹ ਤੁਹਾਡੇ ਸਾਹਮਣੇ ਹੈ।
ਕੀ ਸਾਨੂੰ ਇਸ ਜਿਹੜੀ ਆ ਭਖਦੀ ਅੱਗ ਵਿੱਚ ਤੇਲ ਪਾਉਣਾ ਚਾਹੀਦਾ? ਉਹਦਾ ਜਿਹੜਾ ਵੀਰਿਓ ਨੁਕਸਾਨ ਵੀ ਸਾਡਾ ਵਾ। ਸਾਡਾ ਬਹੁਤ ਸਾਰੇ ਪਿੰਡ, ਚਾਹੇ ਉਹ ਲਹਿੰਦੇ ਆ, ਚੜ੍ਹਦੇ ਆ, ਆਬਾਦੀ ਹੈਗੀ ਆ ਬਾਰਡਰਾਂ ਤੇ, ਸਭ ਤੋਂ ਵੱਡਾ ਨੁਕਸਾਨ ਪੰਜਾਬੀਓ ਤੁਹਾਡਾ ਹੀ ਹੋਣਾ, ਸਭ ਤੋਂ ਵੱਡਾ ਨੁਕਸਾਨ ਹੋਏਗਾ। ਸੋ ਪਹਿਲਾਂ ਵੀ ਤੁਸੀਂ ਨੁਕਸਾਨ ਕਰਾਇਆ, ਸੰਤਾਲੀ ਵਿੱਚ ਦੋ ਟੋਟੇ ਕਰ ਲਏ ਪੰਜਾਬ ਦੇ, ਤੇ ਹਕੂਮਤਾਂ ਨੇ ਉੱਧਰ ਵੀ ਦਬਾਏ ਪੰਜਾਬੀ ਤੇ ਇੱਧਰ ਪੰਜਾਬ ਨੂੰ ਹੋਰ ਜਿਹੜਾ ਵਾ ਹਿੱਸਿਆਂ 'ਚ ਵੰਡ ਕੇ ਉਸ ਨੂੰ ਸੀਮਿਤ ਕਰਨਾ ਚਾਹਿਆ ਤਾਂ ਕਿ ਉਹਨਾਂ ਦੀ ਪੰਜਾਬੀਆਂ ਨੂੰ ਦਬਾਇਆ ਜਾ ਸਕੇ ਜਾਂ ਕਹਿ ਲਓ ਕਿ ਕੰਟਰੋਲ ਕੀਤਾ ਜਾ ਸਕੇ। ਸੋ ਜਦੋਂ ਲੜਾਈ ਲੱਗਦੀ ਆ, ਉਦੋਂ ਜਿਹੜੇ ਪੰਜਾਬ ਦੇ ਜਾਏ ਆ, ਉਦੋਂ ਇਹਨਾਂ ਨੂੰ ਕਹਿ ਲਓ ਕਿ ਦੇਸ਼ ਭਗਤ ਨਜ਼ਰ ਆਉਂਦੇ ਆ, ਸਿੱਖ ਰੈਜੀਮੈਂਟ ਯਾਦ ਆ ਜਾਂਦੀ ਆ, ਤੇ ਉੱਧਰਲਿਆਂ ਨੂੰ ਵੀ ਪੰਜਾਬੀ ਜਿਹੜੇ ਆ ਵੀਰ ਯਾਦ ਆ ਜਾਂਦੇ ਵੀ ਪੰਜਾਬੀ ਰੈਜੀਮੈਂਟ ਨੂੰ ਅੱਗੇ ਕਰੋ। ਤੇ ਜਦੋਂ ਸਿਆਸੀ ਕੋਈ ਫੇਰ ਬਦਲ ਕਰਨਾ ਵਾ, ਉਦੋਂ ਇਹੀ ਪੰਜਾਬ ਦੇ ਜਾਇਆਂ ਨੂੰ ਅੱਤਵਾਦੀ ਬਣਾ ਦਿੱਤਾ ਜਾਂਦਾ ਜਾਂ ਪੁਲਿਸ ਦੇ ਕਿਸੇ ਐਨਕਾਊਂਟਰ ਦੀ ਗੋਲੀ ਦਾ ਸ਼ਿਕਾਰ, ਜੋ ਕਿ ਇਸ ਸਾਲ ਦੌਰਾਨ ਚਾਹੇ ਲਹਿੰਦੇ ਆ, ਚੜ੍ਹਦੇ ਆ, ਤੁਸੀਂ ਸੁਣੇ ਹੋਣੇ ਬਹੁਤ ਵੱਡੇ ਐਨਕਾਊਂਟਰ ਹੋਏ। ਮਾਵਾਂ ਦੇ ਜਵਾਨ ਪੁੱਤ ਇਹਨਾਂ ਪੁਲਿਸ ਵਾਲਿਆਂ ਨੇ ਸਿਆਸੀ ਦਬਾਅ ਰੱਖਣ ਵਾਲੇ ਲੋਕਾਂ ਦੇ ਕਹਿਣ ਤੇ ਜਿਹੜੇ ਆ ਗੋਲੀ ਦੀ ਭੇਟ ਚਾੜ੍ਹਤੇ ਆ। ਗੱਲ ਇਹ ਖੜਦੀ, ਜਿਹੜੀ ਇਹ ਜੰਗ ਵਾ, ਇਹ ਸਾਨੂੰ ਅੱਗ ਵੱਲ ਨੂੰ ਧਕੇਲ ਰਹੀ ਆ। ਬਾਰਡਰ ਰਾਜਸਥਾਨ ਵੀ ਆ, ਬਾਰਡਰ ਗੁਜਰਾਤ ਵੀ ਆ, ਪਾਕਿਸਤਾਨ ਨਾਲ ਲੱਗਦਾ ਜਾਂ ਭਾਰਤ ਵਾਲਿਆਂ ਦਾ। ਸੋ ਰਾਜਸਥਾਨ ਤੋਂ, ਗੁਜਰਾਤ ਤੋਂ ਕਦੇ ਵੀ ਕਿਉਂ ਨਹੀਂ ਲੜਾਈ ਲੱਗੀ, ਇਹ ਕਦੇ ਤੁਸੀਂ ਸੋਚਿਆ? ਕਦੇ ਵੀ ਰਾਜਸਥਾਨ ਤੋਂ ਗੁਜਰਾਤ ਦੇ ਜਿਹੜੇ ਸੀ, ਇਹ ਜਿਹੜੀ ਬਾਂਦਰ ਸੈਨਾ ਵਾ, ਇਹ ਉਹਨਾਂ ਨੂੰ ਹਿੱਸਾ ਕਿਉਂ ਨਹੀਂ ਪਾਉਣ ਦਿੰਦੇ? ਪੰਜਾਬੀਆਂ ਨੂੰ ਹੀ ਕਿਉਂ ਹੱਲਾਸ਼ੇਰੀ ਦੇ ਕੇ? ਸਾਡੇ ਬੰਦੇ ਵੀ ਇਹੋ ਜਿਹੇ ਆ ਕਿ ਕਹਿੰਦੇ ਪੰਜਾਬੀ ਸੁਭਾਅ ਦੇ ਜਿਹੜੇ ਆ ਗਰਮ ਹੁੰਦੇ, ਅਣਖੀ ਹੁੰਦੇ ਆ, ਪਰ ਭੋਲੇ ਵੀ ਹੁੰਦੇ ਆ ਆਪਾਂ ਲੋਕ। ਆਪਾਂ ਜਦੋਂ ਸਾਨੂੰ ਕੋਈ ਕਹਿ ਦਿੰਦਾ ਨਾ ਪਿਆਰ ਨਾਲ ਵੀ ਹੁਣ ਤੂੰ ਹੀ ਆ, ਅਸੀਂ ਅੱਗੇ ਹੋ ਬਾਂਦਰਾਂ ਵਾਂਗੂ ਟਪੂਸੀਆਂ ਮਾਰ ਮਾਰ ਲੱਗ ਜਾਈਦਾ, ਤੇ ਉਹਨਾਂ ਟਪੂਸੀਆਂ ਦਾ ਨੁਕਸਾਨ ਹੁੰਦਾ ਮਾਵਾਂ ਦੇ ਜਿਹੜੇ ਜਾਏ ਜਾਂਦੇ ਆ, ਮਾਵਾਂ ਦੇ ਪੁੱਤ ਜਾਂਦੇ ਲੱਗਦੇ ਆ ਲੜਾਈਆਂ 'ਚ। ਇਸ ਵਾਰ ਵੀ ਜਿਹੜੀ ਜੰਗ ਲੱਗੀ, ਗੁਜਰਾਤ ਦਾ ਬਾਰਡਰ ਖੁੱਲ੍ਹਿਆ ਸ਼ਰੇਆਮ ਵਪਾਰ ਲਈ, ਕਿਉਂਕਿ ਵਪਾਰੀ ਗੁਜਰਾਤੀ ਆ ਤੇ ਵਪਾਰੀਆਂ ਨੂੰ ਕਹਿੰਦਾ ਘਾਟਾ ਨਹੀਂ ਪਾਉਣ ਦੇਣਾ ਮੋਦੀ। ਸੋ ਉਹਨੇ ਵਪਾਰ ਬਿਜ਼ਨਸ ਮਾਈਂਡ ਰੱਖਿਆ। ਗੁਜਰਾਤ ਦਾ ਜਿਹੜਾ ਖੁੱਲ੍ਹਿਆ ਹੋਇਆ ਵਾ, ਰਾਜਸਥਾਨ ਦਾ ਬੇਸ਼ੱਕ ਨਹੀਂ ਖੁੱਲ੍ਹਿਆ, ਪਰ ਲੜਾਈ ਉੱਥੇ ਕਦੇ ਨਹੀਂ ਲੱਗੀ। ਤੇ ਪੰਜਾਬ ਵੱਲੋਂ ਬੇਮਤਲਬ ਨਾ ਤੁਹਾਨੂੰ ਇਹ ਪਤਾ ਕਿ ਉਹ ਜਿਹੜੀ ਅਟੈਕ ਹੋਇਆ ਪਾਕਿਸਤਾਨ ਨੇ ਕਰਾਇਆ, ਬਹੁਤ ਸਾਰੀਆਂ ਜਿਹੜੀਆਂ ਖਬਰਾਂ ਵੀ ਆਈਆਂ, ਤੱਤ ਵੀ ਸਾਹਮਣੇ ਆ, ਇਹ 'ਚ ਕੋਈ ਦੋ ਰਾਏ ਨਹੀਂ। ਦੋ ਹਜ਼ਾਰ ਸੰਨ 'ਚ ਜਦੋਂ ਬਿਲ ਕਲਿੰਟਨ ਆਏ ਸੀ ਭਾਰਤ ਦੀ ਫੇਰੀ ਤੇ, ਤੇ ਉਦੋਂ ਜੋ ਭਾਰਤ ਦੀ ਹਕੂਮਤ ਸੀ ਮਨਮੋਹਨ ਸਿੰਘ ਦੇ ਟਾਈਮ ਦੀ, ਬੇਸ਼ੱਕ ਉਹ ਇੱਕ ਪਗੜੀ ਧਾੜੀ ਸਿੱਖ ਸੀ, ਪਰ ਹੈ ਡੀਪ ਸਟੇਟ ਦੇ ਹੱਥਾਂ ਦਾ ਖਿਡੌਣਾ ਬਣ ਕੇ ਰਹਿ ਗਿਆ ਸੀ ਉਹ, ਜਿਹਦੇ ਕਰਕੇ ਬੱਤੀ ਪਰਿਵਾਰ ਜਿਹੜੇ ਸੀਗੇ ਜੀ ਜਾਂਦੇ ਲੱਗੇ। ਠੀਕ ਹੈ ਜੀ, ਉਹ ਵੀ ਸਾਰਿਆਂ ਨੂੰ ਪਤਾ ਵਾ। ਤੇ ਹੁਣ ਜਿਹੜੀ ਆ ਇਹ ਚਾਹੇ ਸਿੱਖਾਂ ਦੀ ਬਜਾਏ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਕਿਉਂਕਿ ਮੋਦੀ ਦੇ ਆਉਣ ਬਾਅਦ ਜਿਹੜੀ ਮੋਦੀ ਨੇ ਅੰਧਾ ਭਗਤਾਂ ਦੀ ਜਿਹੜੀ ਚਾਹੇ ਖਬਰਾਂ ਰਾਹੀਂ ਆ, ਚਾਹੇ ਹੋਰ ਖੇਤਰਾਂ ਰਾਹੀਂ ਆ, ਜਿਹੜੇ ਅਨਪੜ੍ਹਤਾ ਨੂੰ, ਬੇਰੁਜ਼ਗਾਰੀ ਨੂੰ, ਨਸ਼ਿਆਂ ਨੂੰ ਤਾਂ ਕੀ ਦੂਰ ਕਰਨਾ ਵਾ, ਨੌਜਵਾਨੀ ਪੀੜ੍ਹੀ ਜਿਹੜੀ ਸਭ ਤੋਂ ਦੁਨੀਆ ਦੀ ਜਿਹੜੀ ਜ਼ਿਆਦਾ ਵਾ ਯੂਥ, ਉਹ ਭਾਰਤ ਕੋਲ ਆ, ਪਰ ਭਾਰਤ ਕੋਲ ਉਨੇ ਰਿਸੋਰਸਿਸ ਨਹੀਂ ਕਿ ਉਹਨਾਂ ਨੂੰ ਰੋਜ਼ਗਾਰ ਦੇ ਸਕੇ, ਜਾਂ ਉਹ ਲਾਉਣਾ ਵੀ ਨਹੀਂ ਚਾਹੁੰਦੇ ਸਰਕਾਰ ਇਸ ਪਾਸੇ ਨੂੰ। ਇਸ ਕਰਕੇ ਉਹਨਾਂ ਨੇ ਜਿਹੜੀ ਇਹ ਨਫ਼ਰਤ ਦੀ ਰਾਜਨੀਤੀ ਅਪਣਾਈ ਆ, ਪਿਛਲੇ ਟਰਮ 'ਚ ਵੀ ਜਦੋਂ ਰਿਹਾ ਮੋਦੀ ਤੇ ਹੁਣ ਵੀ, ਤੇ ਹਿੰਦੂਆਂ ਨੂੰ ਟਾਰਗੇਟ ਕਰਕੇ ਇਹ ਕਹਿ ਦਿੱਤਾ ਜਾ ਰਿਹਾ ਵਾ ਯੂ ਐਨ ਤੱਕ ਨੂੰ ਜਾਂ ਕਹਿ ਲਓ ਹੋਰ ਦੁਨੀਆ ਨੂੰ ਕਿ ਹਿੰਦੂ ਖਤਰੇ 'ਚ ਆ, ਵੀ ਪਾਕਿਸਤਾਨ ਨੇ ਅਟੈਕ ਕਰਤਾ। ਜਿਨ੍ਹਾਂ ਲੋਕਾਂ ਦੀਆਂ ਭਾਵਨਾਵਾਂ ਭੜਕਣ, ਜਿੱਥੇ ਭਾਰਤ ਵਿੱਚ ਸਿੱਖ, ਮੁਸਲਮਾਨ, ਹਿੰਦੂ ਆਪਸ ਵਿੱਚ ਦੰਗੇ ਫਸਾਦ ਹੋਣ, ਨਾਲ ਦੀ ਨਾਲ ਲੜਾਈ ਦਾ ਜਿਹੜਾ ਇਹ ਮੁੱਢ ਮੰਨਿਆ ਜਾ ਸਕੇ, ਉਹ ਤੁਹਾਡੇ ਸਾਹਮਣੇ ਆ। ਸੋ ਪੰਜਾਬੀਓ, ਮੈਂ ਤਾਂ ਇਹੀ ਅਪੀਲ ਕਰਦਾ, ਚਾਹੇ ਤੁਸੀਂ ਲਹਿੰਦੇ ਤੋਂ ਚੜ੍ਹਦੇ ਤੋਂ ਆ, ਭਾਰਤ ਦੀ ਇਸ ਜੰਗ ਦਾ ਜਾਂ ਪਾਕਿਸਤਾਨ ਦੀ ਇਸ ਜੰਗ ਦਾ ਹਿੱਸਾ ਨਾ ਬਣੋ। ਸੋਚੋ ਕਿ ਸਾਡਾ ਆਉਣ ਵਾਲਾ ਭਵਿੱਖ ਕਿੱਥੇ ਖੜ੍ਹਾ ਵਾ। ਅਸੀਂ ਕਿਉਂ ਇਹਨਾਂ ਦੋਵਾਂ ਮੁਲਕਾਂ ਦੀ ਲੜਾਈ ਦਾ ਜਿਹੜਾ ਲੜ ਰਹੇ ਹਾਂ, ਅਸੀਂ ਠੇਕਾ ਲਿਆ ਹੋਇਆ। ਸਾਨੂੰ ਆਪਣਾ ਕੋਈ ਨਾ ਕੋਈ ਫਿਊਚਰ ਵਾਸਤੇ ਸੋਚਣਾ ਪਏਗਾ, ਤਾਂ ਕਿ ਇਹ ਪੰਜਾਬ ਜਿਹੜਾ ਦੋਈ ਪਾਸਿਓਂ ਘਿਰਿਆ ਹੋਇਆ ਸਿਆਸੀ ਦਾਅ ਪੇਚ ਤੇ ਪਿਸਿਆ ਜਾ ਰਿਹਾ ਵਾ, ਅਸੀਂ ਆਪਣਾ ਫਿਊਚਰ ਨੂੰ ਸਿਕਿਉਰ ਕਰਕੇ ਆਪਣਾ ਭਵਿੱਖ ਨੂੰ ਇੱਕ ਆਪਣੀ ਖੁਦ ਮੁਖਤਿਆਰੀ ਜਿਹੜੀ ਆ ਉਹ ਦੁਨੀਆ ਸਾਹਮਣੇ ਪੇਸ਼ ਕਰ ਸਕੀਏ, ਤਾਂ ਕਿ ਜੋ ਪੰਜਾਬੀ ਅਣਖੀ ਦੇ ਨਾਲ ਨਾਲ ਮਿਹਨਤੀ ਵੀ ਜਾਣੇ ਜਾਂਦੇ ਆ, ਉਹ ਬੇਰੁਜ਼ਗਾਰੀ, ਨਸ਼ਿਆਂ ਦੀ ਦਲਦਲ ਦੇ ਨਾਲ ਨਾਲ ਸਿਆਸੀ ਗੋਲੀਆਂ ਦੀ ਭੇਟ ਨਾ ਚੜ੍ਹਨ। ਜੇ ਤੁਸੀਂ ਵੀ ਮੇਰੇ ਨਾਲ ਸਹਿਮਤ ਹੋ ਕਿ ਪੰਜਾਬੀਆਂ ਨੂੰ ਸ਼ਾਂਤੀ ਬਣਾਉਣੀ ਚਾਹੀਦੀ, ਕਿਉਂਕਿ ਬੇਸ਼ੱਕ ਅਸੀਂ ਲੜਾਈ ਲਈ ਜਾਣੇ ਜਾਂਦੇ ਹਾਂ, ਜੇ ਕੋਈ ਸਾਡੇ ਤੇ ਚੜ੍ਹ ਕੇ ਆਉਂਦਾ ਤਾਂ ਖਾਲੀ ਨਹੀਂ ਮੁੜਦਾ, ਚਾਹੇ ਉਹ ਲਹਿੰਦੇ ਆ ਜਾਂ ਚੜ੍ਹਦੇ ਆ, ਪਰ ਇਹ ਲੜਾਈ ਵਿੱਚ ਕਹਿ ਲਓ ਕਿ ਲੋਹੇ ਨਾਲ ਲੋਹਾ ਜੋ ਟਕਰਾਉਂਦਾ ਵਾ, ਨੁਕਸਾਨ ਫੇਰ ਲੋਹੇ ਦਾ ਹੀ ਹੁੰਦਾ। ਸੋ ਆਪਾਂ ਨੂੰ ਇਸ ਖੇਡ ਦਾ ਹਿੱਸਾ ਨਾ ਬਣਦੇ ਹੋਏ ਆਪਣਾ ਆਉਣ ਵਾਲੇ ਭਵਿੱਖ ਤੇ ਕੇਂਦਰਿਤ ਹੋਣਾ ਚਾਹੀਦਾ ਵਾ। ਸੋ ਜੇ ਤੁਸੀਂ ਇਹਨਾਂ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਨਾ, ਲਾਈਕ ਕਰਨਾ ਵੀਡੀਓ ਨੂੰ ਤੇ ਸ਼ੇਅਰ ਕਰਨਾ। ਤੇ ਮੈਂ ਸੋਚਿਆ ਇਸ ਵਿਸ਼ੇ ਦੀ ਜਿਹੜੀ ਗੱਲ ਕਰਨੀ ਬਹੁਤ ਲਾਜ਼ਮੀ ਹੈ, ਤੇ ਹੋਰਨਾਂ ਤੱਕ ਜ਼ਰੂਰ ਪਹੁੰਚਾਇਓ ਇਸ ਸੰਦੇਸ਼ ਨੂੰ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।